ਸਾਹਿਬ, ਤੁਸੀਂ ਕੁਝ ਬੋਲਣਾ ਚਾਹੋਗੇ?
ਉਹਨਾਂ ਨੂੰ ਸਨੈਪ ਕਰ ਲੈਂਦੇ, ਉਹਨਾਂ ਨੇ ਜਾਣਾ ਹੈ।
ਮੈਂ ਅੱਜ ਦੋ
ਇੱਕ ਮਿੰਟ।
ਹਾਂਜੀ।
ਮਹਾਨ ਕਲਾਕਾਰਾਂ ਦੇ ਵਿਚਕਾਰ ਖੜ ਕੇ ਨਾ ਆਪਣੇ ਆਪ ਨੂੰ ਵਡਭਾਗਾ ਸਮਝਦਾ।
ਹਾਂਜੀ।
ਇੱਧਰ ਮੇਰੇ ਖੱਬੇ ਖੜੇ ਨੇ ਬਲਜਿੰਦਰ ਸੰਗੀਲਾ ਜੀ ਤੇ ਸੱਜੇ ਪਾਸੇ ਬਲਵੀਰ ਚੋਟੀਆਂ।
ਹਾਂਜੀ।
ਇਹਨਾਂ ਨੇ ਮਿਊਜ਼ਿਕ ਜਗਤ ਦੇ ਵਿੱਚ ਬੜੀ ਧੁੰਮ ਮਚਾਈ ਹੋਈ ਹੈ।
ਹਾਂਜੀ।
ਤੇ ਇਹ ਕਹ ਲਓ ਵੀ ਪੰਜਾਬੀ ਜਿਹੜੀ ਗੀਤ ਸੰਗੀਤ ਦੇ ਇਹ ਸ਼ਾਹ ਸਵਾਰ ਨੇ। ਤੇ ਮੈਂ ਅੱਜ ਫੁੱਲਿਆ ਨਹੀਂ ਸਮਾਉਂਦਾ ਇਹਨਾਂ ਦੇ ਵਿਚਕਾਰ ਖੜ ਕੇ।
ਹਾਂਜੀ ਹਾਂਜੀ।
ਤੇ ਹੁਣ ਬਲਵੀਰ ਚੋਟੀਆਂ ਜੀ ਕੁਝ ਆਪਣੇ ਵਿਚਾਰ ਦੱਸਣਗੇ।
ਸਰਦਾਰ ਕੁਲਵੰਤ ਸਿੰਘ ਜੀ, ਮੈਨੇਜਰ ਸਾਹਿਬ, ਇਹ ਉਹ ਹਸਤੀ ਨੇ, ਸੱਚਮੁੱਚ ਹੀ ਮੈਂ ਇਹਨਾਂ ਨੂੰ ਬਚਪਨ ਤੋਂ ਖੇਡਾਂ ਦੇ ਵਿੱਚ ਪੂਰਾ ਮੋਹਰੀ ਵੇਖਿਆ, ਬੇਸ਼ੱਕ ਖੇਡੇ ਨਹੀਂ ਪਰ ਖਿਡਾਉਂਦੇ ਵੇਖਿਆ।
ਹਾਂਜੀ। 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 ਹਾਂਜੀ ਹਾਂਜੀ।
ਤੇ ਇਹਨਾਂ ਨੇ ਜੋ ਵੀ ਕਲਾਕਾਰਾਂ ਲਈ ਤੇ ਖਿਡਾਰੀਆਂ ਲਈ ਅਹ ਯਾਨੀ ਕਿ ਆਪਣੀ ਯੋਗਦਾਨ ਪਾਇਆ ਹੈ, ਸੱਚੀ ਬਹੁਤ ਵਡਮੁੱਲਾ ਉਹ।
ਹਾਂਜੀ। ਹਾਂਜੀ।
ਹਾਂ, ਇੰਨਾ ਵਧੀਆ ਹੈ ਕਿ ਜੇ ਉਸ ਸਮੇਂ ਦੇ ਵਿੱਚ ਇਹਨਾਂ ਨੇ ਉਤਸ਼ਾਹਤ ਕੀਤਾ ਖਿਡਾਰੀਆਂ ਨੂੰ ਤੇ ਕਲਾਕਾਰਾਂ ਨੂੰ, ਮੈਂ ਦਸ ਵਿੱਚ ਮੈਂ ਵੀ ਹੈਗਾ, ਕਿਉਂਕਿ ਫਫੜੇ ਭਾਈ ਕੇ ਮੈਨੂੰ ਉਹਨਾਂ ਨੇ ਸਪੈਸ਼ਲ ਤੌਰ ਤੇ ਸਟੇਜ ਤੇ ਮਾਣ ਬਖਸ਼ਿਆ ਸੀ ਖੇਡ ਮੇਲੇ ਦੇ ਵਿੱਚ ਗੀਤ ਗਾਉਣ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੈਂ ਉਹਨਾਂ ਦਾ ਰਿਣੀ ਹੈ ਤੇ ਦੋਨਾਂ ਭਰਾਵਾਂ ਦੀ ਤੇ ਥਾਣੇਦਾਰ ਸਾਹਿਬ ਦਾ ਵੀ ਤੇ ਇਹਨਾਂ ਦਾ ਵੀ।
ਠੀਕ ਹੈ ਜੀ। ਹਾਂਜੀ ਹਾਂਜੀ।
Thank you sir.
ਧੰਨਵਾਦ ਜੀ। ਹਾਂਜੀ, ਤੁਸੀਂ ਕੁਝ ਬੋਲਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਮੈਨੂੰ ਬੜੀ ਖੁਸ਼ੀ ਹੈ ਕਿ ਅ- ਵੈਸੇ ਮੇਰੇ ਫੇਸਬੁੱਕ ਦੇ ਮਿੱਤਰ ਨੇ ਤੇ ਮੈਂ ਜਦੋਂ ਵੀ ਫੇਸਬੁੱਕ ਤੇ ਦੇਖਦਾ ਸੀ ਤਾਂ ਬੁਢਲਾਡੇ ਦਾ, ਖਾਸ ਤੌਰ ਤੇ ਮਾਨਸਾ ਦਾ ਜਦੋਂ ਜ਼ਿਕਰ ਆਉਂਦਾ ਸੀਗਾ ਤਾਂ ਇਹਨਾਂ ਦੇ ਮੁਹੱਬਤ ਵੇਖ ਕੇ ਖੇਡਾਂ ਦੇ ਪ੍ਰਤੀ, ਕਮੈਂਟਰੀ ਦੇ ਪ੍ਰਤੀ, ਤਾਂ ਮੈਂ ਮਾਨਸਾ ਦੇ ਮਾਣ ਇੱਕ ਕਾਲਮ ਸ਼ੁਰੂ ਕੀਤਾ ਹੋਇਆ ਸੀ, ਕਿਤਾਬਾਂ ਲਿਖ ਕੇ ਸਾਰਾ ਕਰ ਰਿਹਾ ਸੀਗਾ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਤਾਂ ਮੈਂ ਜਦੋਂ ਵੀ ਮੈਂ ਲਿਖਦਾ ਸੀਗਾ ਤੇ ਮੈਨੂੰ ਕੋਈ- ਮੈਂ ਇਹਨਾਂ ਬਾਰੇ ਪੂਰੀ ਜਾਣਕਾਰੀ ਪਹਿਲਾਂ ਤਾਂ ਦੇਖੀ ਕਿ ਵੀ ਯਾਰ ਮਾਨਸਾ ਦੇ ਲਈ ਖੇਡਾਂ ਦੇ ਵਿੱਚ ਇੰਨੀ ਰੁਚੀ ਰੱਖਣ ਵਾਲਾ ਬੰਦਾ ਤੇ ਖਿਡਾਰੀਆਂ ਦੇ ਪ੍ਰਤੀ ਇੰਨੀ ਜਾਣਕਾਰੀ ਰੱਖਣ ਵਾਲਾ ਬੰਦਾ ਮਾਨਸਾ ਦੇ ਲਈ ਅਣਗੌਲੇ ਸੀਗੇ।
ਹਾਂਜੀ। ਹਾਂਜੀ।
ਤੇ ਅੱਜ ਮੈਂ ਮਿਲਿਆ ਤੇ ਸੱਚੀਓ ਮੇਰਾ ਦਿਲ ਜਿਹੜਾ ਬਾਗੋ ਬਾਗ ਹੋਇਆ ਕਿ ਵੀ ਵੱਡੇ ਭਰਾਵਾਂ ਵਰਗਾ ਪਿਆਰ, ਬਲਵੀਰ ਚੋਟੀਆਂ ਆ, ਸਾਰੇ ਮਿੱਤਰ ਜਿਹੜਾ ਹੈਗਾ, ਬਹੁਤ ਵਧੀਆ ਲੱਗ ਰਿਹਾ।
ਤੇ ਇੱਕ ਅਸਲੀ ਗੱਲ ਇਹ ਵੀ ਇਹਨਾਂ ਨੇ ਜਿੱਥੇ ਵੀ ਸਹਿਯੋਗ ਦਿੱਤਾ ਹੈ, ਉਹ ਬੰਦਾ ਕਦੇ ਫੇਲ ਨਹੀਂ ਹੋਇਆ।
ਹਾਂਜੀ। ਹਾਂਜੀ।
ਤੇ ਇਸ ਕਰਕੇ ਸਰਦਾਰ ਕੁਲਵੰਤ ਸਿੰਘ ਜੀ ਧਲੇਵਾ ਸਾਹਿਬ, ਜਿਹਨਾਂ ਨੂੰ ਮੈਨੇਜਰ ਸਾਹਿਬ ਵੀ ਕਹਿ ਕੇ ਸਨਮਾਨਿਤ ਕੀਤਾ ਜਾਂਦਾ ਹੈ, ਮੈਂ ਧੰਨਵਾਦ ਕਰਦਾ ਬਾਈ ਦਾ ਵੱਡੇ।
ਧੰਨਵਾਦ ਕਰਦੇ ਹਾਂਜੀ ਹਾਂਜੀ।